ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਪੁਰਤਗਾਲ ਰੁਜ਼ਗਾਰ ਦੀ ਭਾਲ ਕਰਨ ਵਾਲੇ ਹੁਨਰਮੰਦ ਕਾਮਿਆਂ ਦੇ ਲਈ ਇੱਕ ਨਵਾਂ Visa ਪੇਸ਼ ਕਰ ਰਿਹਾ ਹੈ। ਇਹ ਹੁਨਰਮੰਦ ਕੰਮ ਖੋਜ Visa ਪਿਛਲੇ ਆਮ ਕੰਮ ਖੋਜ ਵੀਜ਼ੇ ਦੀ ਥਾਂ ਲੈਂਦਾ ਹੈ। ਪੁਰਾਣੇ ਵੀਜ਼ੇ ਦੇ ਲਈ ਸਾਰੀ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਂਦੀਆਂ ਨੇ ਤੇ ਨਿਯਮਾਂ ਨੂੰ ਅੰਤਿਮ ਰੂਪ ਦੇਣ ਤੋਂ ਬਾਅਦ ਨਵਾਂ Visa ਉਪਲਬਧ ਹੋਵੇਗਾ। ਇਹ ਨੀਤੀ ਪੇਸ਼ੇਵਰ ਯੋਗਤਾਵਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦਿੰਦੀ ਹੈ ਤੇ ਕੰਮ ਖੋਜ Visa ਸੇਵਾਵਾਂ ਵਰਤਮਾਨ ਦੇ ਵਿੱਚ ਮੁਅੱਤਲ ਨੇ। ਪੁਰਤਗਾਲ ਦੇਸ਼ ਦੇ ਵਿੱਚ ਕੰਮ ਦੀ ਭਾਲ ਕਰਨ ਵਾਲੇ ਵਿਅਕਤੀਆਂ ਦੇ ਲਈ ਤਿਆਰ ਕੀਤਾ ਗਿਆ ਹੈ ਜਦੋਂ ਇੱਕ ਨਵਾਂ Visa ਸ਼ੁਰੂ ਕਰੇਗਾ। ਇਹ ਨਵਾਂ ਹੁਨਰਮੰਦ ਕੰਮ ਖੋਜ Visa ਪਿਛਲੇ ਕੰਮ ਖੋਜ Visa ਦੀ ਥਾਂ ਲੈਂਦਾ ਹੈ ਤੇ ਇਹ ਬਦਲਾਅ ਪੁਰਤਗਾਲ ਦੇ ਵਿੱਚ ਰੁਜ਼ਗਾਰ ਦੇ ਮੌਕਿਆਂ ਦੀ ਭਾਲ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਦੇ ਲਈ ਇੱਕ ਮਹੱਤਵਪੂਰਨ ਨੀਤੀਗਤ ਤਬਦੀਲੀ ਨੂੰ ਦਰਸਾਉਂਦਾ ਹੈ, ਜਿਵੇਂ ਕਿ ਦ ਪੁਰਤਗਾਲ ਨਿਊਜ਼ ਦੁਆਰਾ ਰਿਪੋਰਟ ਇਹ ਦਿੱਤੀ ਗਈ ਹੈ। ਰਾਜ ਅਤੇ ਵਿਦੇਸ਼ੀ ਮੰਤਰਾਲੇ ਨੇ ਪੁਸ਼ਟੀ ਕੀਤੀ ਹੈ ਕਿ 23 ਅਕਤੂਬਰ ਤੋਂ ਪੁਰਾਣੇ ਕੰਮ ਖੋਜ ਵੀਜ਼ੇ ਦੇ ਲਈ ਸਾਰੀਆਂ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਣਗੀਆਂ। VFS Global, BLS International ਅਤੇ TLS Contact ਦੁਆਰਾ ਪ੍ਰਬੰਧਿਤ ਪੁਰਤਗਾਲੀ ਕੌਂਸਲਰ ਦਫ਼ਤਰ ਅਤੇ Visa ਅਰਜ਼ੀ ਕੇਂਦਰ ਹੁਣ ਪਿਛਲੀ ਸ਼੍ਰੇਣੀ ਦੇ ਅਧੀਨ ਅਰਜ਼ੀਆਂ ਨੂੰ ਸਵੀਕਾਰ ਨਹੀਂ ਕਰਨਗੇ। ਮੰਤਰਾਲੇ ਨੇ ਕਿਹਾ ਕਿ ਕੰਮ ਖੋਜ ਵੀਜ਼ੇ ਦੀ ਬਜਾਏ ਇੱਕ ਹੁਨਰਮੰਦ ਕੰਮ ਖੋਜ Visa ਹੋਵੇਗਾ। ਹਾਲਾਂਕਿ ਨਵਾਂ Visa ਸਿਰਫ ਉਦੋਂ ਹੀ ਉਪਲਬਧ ਹੋਵੇਗਾ ਜਦੋਂ ਹਾਲ ਹੀ ਦੇ ਵਿੱਚ ਪ੍ਰਵਾਨਿਤ ਵਿਦੇਸ਼ੀ ਕਾਨੂੰਨ ਦੇ ਤਹਿਤ ਨਿਯਮਾਂ ਨੂੰ ਅੰਤਿਮ ਰੂਪ ਦਿੱਤਾ ਜਾਵੇਗਾ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਨੀਤੀ ਅਪਡੇਟ ਕਾਨੂੰਨ ਨਵੰਬਰ 61, 2025 ਦੁਆਰਾ ਲਾਗੂ ਕੀਤਾ ਗਿਆ ਸੀ, ਜੋ ਕਿ 22 ਅਕਤੂਬਰ ਨੂੰ ਪੁਰਤਗਾਲ ਦੇ ਅਧਿਕਾਰਤ ਗਜ਼ਟ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਕਾਨੂੰਨ ਦਾ ਉਦੇਸ਼ ਪੇਸ਼ੇਵਰ ਯੋਗਤਾ ਜਾਂ ਫਿਰ ਵਿਸ਼ੇਸ਼ ਹੁਨਰਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦੇ ਕੇ ਦੇਸ਼ ਦੀਆਂ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਦੇ ਨਾਲ Immigration ਪ੍ਰਕਿਰਿਆਵਾਂ ਨੂੰ ਇਕਸਾਰ ਕਰਨਾ ਹੈ। ਕੰਮ ਦੀ ਭਾਲ ਕਰਨ ਵਾਲੀਆਂ Visa ਸੇਵਾਵਾਂ ਇਸ ਵੇਲੇ ਸਾਰੇ ਕੌਂਸਲੇਟਾਂ ਤੇ ਭਾਈਵਾਲ ਕੇਂਦਰਾਂ ਉੱਤੇ ਮੁਅੱਤਲ ਨੇ। ਯੋਗਤਾ, ਜ਼ਰੂਰਤਾਂ ਅਤੇ ਅਰਜ਼ੀ ਦੀਆਂ ਸਮਾਂ ਸੀਮਾਵਾਂ ਬਾਰੇ ਹੋਰ ਵੇਰਵੇ ਸਰਕਾਰ ਵੱਲੋਂ ਲਾਗੂ ਕਰਨ ਵਾਲੇ ਦਿਸ਼ਾ ਨਿਰਦੇਸ਼ ਜਾਰੀ ਕਰਨ ਤੋਂ ਬਾਅਦ ਜਾਰੀ ਕੀਤੇ ਜਾਣਗੇ। ਪੁਰਤਗਾਲ ਰੁਜ਼ਗਾਰ ਦੀ ਭਾਲ ਕਰਨ ਵਾਲੇ ਹੁਨਰਮੰਦ ਕਾਮਿਆਂ ਦੇ ਲਈ ਇੱਕ ਨਵਾਂ Visa ਪੇਸ਼ ਕਰ ਰਿਹਾ ਹੈ। ਇਹ ਹੁਨਰਮੰਦ ਕੰਮ ਖੋਜ Visa ਪਿਛਲੇ ਆਮ ਕੰਮ ਖੋਜ ਵੀਜ਼ੇ ਦੀ ਥਾਂ ਲੈਂਦਾ ਹੈ। ਪੁਰਾਣੇ ਵੀਜ਼ੇ ਦੇ ਲਈ ਸਾਰੀ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਂਦੀਆਂ ਨੇ ਤੇ ਨਿਯਮਾਂ ਨੂੰ ਅੰਤਿਮ ਰੂਪ ਦੇਣ ਤੋਂ ਬਾਅਦ ਨਵਾਂ Visa ਉਪਲਬਧ ਹੋਵੇਗਾ। ਇਹ ਨੀਤੀ ਪੇਸ਼ੇਵਰ ਯੋਗਤਾਵਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦਿੰਦੀ ਹੈ ਤੇ ਕੰਮ ਖੋਜ Visa ਸੇਵਾਵਾਂ ਵਰਤਮਾਨ ਦੇ ਵਿੱਚ ਮੁਅੱਤਲ ਨੇ। ਪੁਰਤਗਾਲ ਦੇਸ਼ ਦੇ ਵਿੱਚ ਕੰਮ ਦੀ ਭਾਲ ਕਰਨ ਵਾਲੇ ਵਿਅਕਤੀਆਂ ਦੇ ਲਈ ਤਿਆਰ ਕੀਤਾ ਗਿਆ ਹੈ ਜਦੋਂ ਇੱਕ ਨਵਾਂ Visa ਸ਼ੁਰੂ ਕਰੇਗਾ। ਇਹ ਨਵਾਂ ਹੁਨਰਮੰਦ ਕੰਮ ਖੋਜ Visa ਪਿਛਲੇ ਕੰਮ ਖੋਜ Visa ਦੀ ਥਾਂ ਲੈਂਦਾ ਹੈ ਤੇ ਇਹ ਬਦਲਾਅ ਪੁਰਤਗਾਲ ਦੇ ਵਿੱਚ ਰੁਜ਼ਗਾਰ ਦੇ ਮੌਕਿਆਂ ਦੀ ਭਾਲ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਦੇ ਲਈ ਇੱਕ ਮਹੱਤਵਪੂਰਨ ਨੀਤੀਗਤ ਤਬਦੀਲੀ ਨੂੰ ਦਰਸਾਉਂਦਾ ਹੈ, ਜਿਵੇਂ ਕਿ ਦ ਪੁਰਤਗਾਲ ਨਿਊਜ਼ ਦੁਆਰਾ ਰਿਪੋਰਟ ਇਹ ਦਿੱਤੀ ਗਈ ਹੈ। ਰਾਜ ਅਤੇ ਵਿਦੇਸ਼ੀ ਮੰਤਰਾਲੇ ਨੇ ਪੁਸ਼ਟੀ ਕੀਤੀ ਹੈ ਕਿ 23 ਅਕਤੂਬਰ ਤੋਂ ਪੁਰਾਣੇ ਕੰਮ ਖੋਜ ਵੀਜ਼ੇ ਦੇ ਲਈ ਸਾਰੀਆਂ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਣਗੀਆਂ।
VFS Global, BLS International ਅਤੇ TLS Contact ਦੁਆਰਾ ਪ੍ਰਬੰਧਿਤ ਪੁਰਤਗਾਲੀ ਕੌਂਸਲਰ ਦਫ਼ਤਰ ਅਤੇ ਵੀਜ਼ਾ ਅਰਜ਼ੀ ਕੇਂਦਰ ਹੁਣ ਪਿਛਲੀ ਸ਼੍ਰੇਣੀ ਦੇ ਅਧੀਨ ਅਰਜ਼ੀਆਂ ਨੂੰ ਸਵੀਕਾਰ ਨਹੀਂ ਕਰਨਗੇ। ਮੰਤਰਾਲੇ ਨੇ ਕਿਹਾ ਕਿ ਕੰਮ ਖੋਜ ਵੀਜ਼ੇ ਦੀ ਬਜਾਏ ਇੱਕ ਹੁਨਰਮੰਦ ਕੰਮ ਖੋਜ ਵੀਜ਼ਾ ਹੋਵੇਗਾ। ਹਾਲਾਂਕਿ ਨਵਾਂ ਵੀਜ਼ਾ ਸਿਰਫ ਉਦੋਂ ਹੀ ਉਪਲਬਧ ਹੋਵੇਗਾ ਜਦੋਂ ਹਾਲ ਹੀ ਦੇ ਵਿੱਚ ਪ੍ਰਵਾਨਿਤ ਵਿਦੇਸ਼ੀ ਕਾਨੂੰਨ ਦੇ ਤਹਿਤ ਨਿਯਮਾਂ ਨੂੰ ਅੰਤਿਮ ਰੂਪ ਦਿੱਤਾ ਜਾਵੇਗਾ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਨੀਤੀ ਅਪਡੇਟ ਕਾਨੂੰਨ ਨਵੰਬਰ 61 2025 ਦੁਆਰਾ ਲਾਗੂ ਕੀਤਾ ਗਿਆ ਸੀ, ਜੋ ਕਿ 22 ਅਕਤੂਬਰ ਨੂੰ ਪੁਰਤਗਾਲ ਦੇ ਅਧਿਕਾਰਤ ਗਜ਼ਟ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਕਾਨੂੰਨ ਦਾ ਉਦੇਸ਼ ਪੇਸ਼ੇਵਰ ਯੋਗਤਾ ਜਾਂ ਫਿਰ ਵਿਸ਼ੇਸ਼ ਹੁਨਰਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦੇ ਕੇ ਦੇਸ਼ ਦੀਆਂ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਦੇ ਨਾਲ Immigration ਪ੍ਰਕਿਰਿਆਵਾਂ ਨੂੰ ਇਕਸਾਰ ਕਰਨਾ ਹੈ। ਕੰਮ ਦੀ ਭਾਲ ਕਰਨ ਵਾਲੀਆਂ ਵੀਜ਼ਾ ਸੇਵਾਵਾਂ ਇਸ ਵੇਲੇ ਸਾਰੇ ਕੌਂਸਲੇਟਾਂ ਤੇ ਭਾਈਵਾਲ ਕੇਂਦਰਾਂ ਉੱਤੇ ਮੁਅੱਤਲ ਨੇ। ਯੋਗਤਾ, ਜ਼ਰੂਰਤਾਂ ਅਤੇ ਅਰਜ਼ੀ ਦੀਆਂ ਸਮਾਂ ਸੀਮਾਵਾਂ ਬਾਰੇ ਹੋਰ ਵੇਰਵੇ ਸਰਕਾਰ ਵੱਲੋਂ ਲਾਗੂ ਕਰਨ ਵਾਲੇ ਦਿਸ਼ਾ ਨਿਰਦੇਸ਼ ਜਾਰੀ ਕਰਨ ਤੋਂ ਬਾਅਦ ਜਾਰੀ ਕੀਤੇ ਜਾਣਗੇ। ਪੁਰਤਗਾਲ ਰੁਜ਼ਗਾਰ ਦੀ ਭਾਲ ਕਰਨ ਵਾਲੇ ਹੁਨਰਮੰਦ ਕਾਮਿਆਂ ਦੇ ਲਈ ਇੱਕ ਨਵਾਂ Visa ਪੇਸ਼ ਕਰ ਰਿਹਾ ਹੈ। ਇਹ ਹੁਨਰਮੰਦ ਕੰਮ ਖੋਜ Visa ਪਿਛਲੇ ਆਮ ਕੰਮ ਖੋਜ ਵੀਜ਼ੇ ਦੀ ਥਾਂ ਲੈਂਦਾ ਹੈ। ਪੁਰਾਣੇ ਵੀਜ਼ੇ ਦੇ ਲਈ ਸਾਰੀ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਂਦੀਆਂ ਨੇ ਤੇ ਨਿਯਮਾਂ ਨੂੰ ਅੰਤਿਮ ਰੂਪ ਦੇਣ ਤੋਂ ਬਾਅਦ ਨਵਾਂ Visa ਉਪਲਬਧ ਹੋਵੇਗਾ। ਇਹ ਨੀਤੀ ਪੇਸ਼ੇਵਰ ਯੋਗਤਾਵਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦਿੰਦੀ ਹੈ ਤੇ ਕੰਮ ਖੋਜ ਵੀਜ਼ਾ ਸੇਵਾਵਾਂ ਵਰਤਮਾਨ ਦੇ ਵਿੱਚ ਮੁਅੱਤਲ ਨੇ। ਪੁਰਤਗਾਲ ਦੇਸ਼ ਦੇ ਵਿੱਚ ਕੰਮ ਦੀ ਭਾਲ ਕਰਨ ਵਾਲੇ ਵਿਅਕਤੀਆਂ ਦੇ ਲਈ ਤਿਆਰ ਕੀਤਾ ਗਿਆ ਹੈ, ਜਦੋਂ ਇੱਕ ਨਵਾਂ Visa ਸ਼ੁਰੂ ਕਰੇਗਾ। ਇਹ ਨਵਾਂ ਹੁਨਰਮੰਦ ਕੰਮ ਖੋਜ Visa ਪਿਛਲੇ ਕੰਮ ਖੋਜ Visa ਦੀ ਥਾਂ ਲੈਂਦਾ ਹੈ ਤੇ ਇਹ ਬਦਲਾਅ ਪੁਰਤਗਾਲ ਦੇ ਵਿੱਚ ਰੁਜ਼ਗਾਰ ਦੇ ਮੌਕਿਆਂ ਦੀ ਭਾਲ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਦੇ ਲਈ ਇੱਕ ਮਹੱਤਵਪੂਰਨ ਨੀਤੀਗਤ ਤਬਦੀਲੀ ਨੂੰ ਦਰਸਾਉਂਦਾ ਹੈ, ਜਿਵੇਂ ਕਿ ਦ ਪੁਰਤਗਾਲ ਨਿਊਜ਼ ਦੁਆਰਾ ਰਿਪੋਰਟ ਇਹ ਦਿੱਤੀ ਗਈ ਹੈ। ਰਾਜ ਅਤੇ ਵਿਦੇਸ਼ੀ ਮੰਤਰਾਲੇ ਨੇ ਪੁਸ਼ਟੀ ਕੀਤੀ ਹੈ ਕਿ 23 ਅਕਤੂਬਰ ਤੋਂ ਪੁਰਾਣੇ ਕੰਮ ਖੋਜ ਵੀਜ਼ੇ ਦੇ ਲਈ ਸਾਰੀਆਂ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਣਗੀਆਂ। VFS Global, BLS International ਅਤੇ TLS Contact ਦੁਆਰਾ ਪ੍ਰਬੰਧਿਤ ਪੁਰਤਗਾਲੀ ਕੌਂਸਲਰ ਦਫ਼ਤਰ ਅਤੇ ਵੀਜ਼ਾ ਅਰਜ਼ੀ ਕੇਂਦਰ ਹੁਣ ਪਿਛਲੀ ਸ਼੍ਰੇਣੀ ਦੇ ਅਧੀਨ ਅਰਜ਼ੀਆਂ ਨੂੰ ਸਵੀਕਾਰ ਨਹੀਂ ਕਰਨਗੇ। ਮੰਤਰਾਲੇ ਨੇ ਕਿਹਾ ਕਿ ਕੰਮ ਖੋਜ ਵੀਜ਼ੇ ਦੀ ਬਜਾਏ ਇੱਕ ਹੁਨਰਮੰਦ ਕੰਮ ਖੋਜ ਵੀਜ਼ਾ ਹੋਵੇਗਾ। ਹਾਲਾਂਕਿ ਨਵਾਂ Visa ਸਿਰਫ ਉਦੋਂ ਹੀ ਉਪਲਬਧ ਹੋਵੇਗਾ ਜਦੋਂ ਹਾਲ ਹੀ ਦੇ ਵਿੱਚ ਪ੍ਰਵਾਨਿਤ ਵਿਦੇਸ਼ੀ ਕਾਨੂੰਨ ਦੇ ਤਹਿਤ ਨਿਯਮਾਂ ਨੂੰ ਅੰਤਿਮ ਰੂਪ ਦਿੱਤਾ ਜਾਵੇਗਾ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਨੀਤੀ ਅਪਡੇਟ ਕਾਨੂੰਨ ਨਵੰਬਰ 61 2025 ਦੁਆਰਾ ਲਾਗੂ ਕੀਤਾ ਗਿਆ ਸੀ, ਜੋ ਕਿ 22 ਅਕਤੂਬਰ ਨੂੰ ਪੁਰਤਗਾਲ ਦੇ ਅਧਿਕਾਰਤ ਗਜ਼ਟ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਕਾਨੂੰਨ ਦਾ ਉਦੇਸ਼ ਪੇਸ਼ੇਵਰ ਯੋਗਤਾ ਜਾਂ ਫਿਰ ਵਿਸ਼ੇਸ਼ ਹੁਨਰਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦੇ ਕੇ ਦੇਸ਼ ਦੀਆਂ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਦੇ ਨਾਲ Immigration ਪ੍ਰਕਿਰਿਆਵਾਂ ਨੂੰ ਇਕਸਾਰ ਕਰਨਾ ਹੈ। ਕੰਮ ਦੀ ਭਾਲ ਕਰਨ ਵਾਲੀਆਂ ਵੀਜ਼ਾ ਸੇਵਾਵਾਂ ਇਸ ਵੇਲੇ ਸਾਰੇ ਕੌਂਸਲੇਟਾਂ ਤੇ ਭਾਈਵਾਲ ਕੇਂਦਰਾਂ ਉੱਤੇ ਮੁਅੱਤਲ ਨੇ।
ਯੋਗਤਾ, ਜ਼ਰੂਰਤਾਂ ਅਤੇ ਅਰਜ਼ੀ ਦੀਆਂ ਸਮਾਂ ਸੀਮਾਵਾਂ ਬਾਰੇ ਹੋਰ ਵੇਰਵੇ ਸਰਕਾਰ ਵੱਲੋਂ ਲਾਗੂ ਕਰਨ ਵਾਲੇ ਦਿਸ਼ਾ ਨਿਰਦੇਸ਼ ਜਾਰੀ ਕਰਨ ਤੋਂ ਬਾਅਦ ਜਾਰੀ ਕੀਤੇ ਜਾਣਗੇ। ਪੁਰਤਗਾਲ ਰੁਜ਼ਗਾਰ ਦੀ ਭਾਲ ਕਰਨ ਵਾਲੇ ਹੁਨਰਮੰਦ ਕਾਮਿਆਂ ਦੇ ਲਈ ਇੱਕ ਨਵਾਂ Visa ਪੇਸ਼ ਕਰ ਰਿਹਾ ਹੈ। ਇਹ ਹੁਨਰਮੰਦ ਕੰਮ ਖੋਜ Visa ਪਿਛਲੇ ਆਮ ਕੰਮ ਖੋਜ ਵੀਜ਼ੇ ਦੀ ਥਾਂ ਲੈਂਦਾ ਹੈ। ਪੁਰਾਣੇ ਵੀਜ਼ੇ ਦੇ ਲਈ ਸਾਰੀ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਂਦੀਆਂ ਨੇ ਤੇ ਨਿਯਮਾਂ ਨੂੰ ਅੰਤਿਮ ਰੂਪ ਦੇਣ ਤੋਂ ਬਾਅਦ ਨਵਾਂ Visa ਉਪਲਬਧ ਹੋਵੇਗਾ। ਇਹ ਨੀਤੀ ਪੇਸ਼ੇਵਰ ਯੋਗਤਾਵਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦਿੰਦੀ ਹੈ ਤੇ ਕੰਮ ਖੋਜ Visa ਸੇਵਾਵਾਂ ਵਰਤਮਾਨ ਦੇ ਵਿੱਚ ਮੁਅੱਤਲ ਨੇ। ਪੁਰਤਗਾਲ ਦੇਸ਼ ਦੇ ਵਿੱਚ ਕੰਮ ਦੀ ਭਾਲ ਕਰਨ ਵਾਲੇ ਵਿਅਕਤੀਆਂ ਦੇ ਲਈ ਤਿਆਰ ਕੀਤਾ ਗਿਆ ਹੈ, ਜਦੋਂ ਇੱਕ ਨਵਾਂ Visa ਸ਼ੁਰੂ ਕਰੇਗਾ। ਇਹ ਨਵਾਂ ਹੁਨਰਮੰਦ ਕੰਮ ਖੋਜ Visa ਪਿਛਲੇ ਕੰਮ ਖੋਜ Visa ਦੀ ਥਾਂ ਲੈਂਦਾ ਹੈ ਤੇ ਇਹ ਬਦਲਾਅ ਪੁਰਤਗਾਲ ਦੇ ਵਿੱਚ ਰੁਜ਼ਗਾਰ ਦੇ ਮੌਕਿਆਂ ਦੀ ਭਾਲ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਦੇ ਲਈ ਇੱਕ ਮਹੱਤਵਪੂਰਨ ਨੀਤੀਗਤ ਤਬਦੀਲੀ ਨੂੰ ਦਰਸਾਉਂਦਾ ਹੈ, ਜਿਵੇਂ ਕਿ ਦ ਪੁਰਤਗਾਲ ਨਿਊਜ਼ ਦੁਆਰਾ ਰਿਪੋਰਟ ਇਹ ਦਿੱਤੀ ਗਈ ਹੈ। ਰਾਜ ਅਤੇ ਵਿਦੇਸ਼ੀ ਮੰਤਰਾਲੇ ਨੇ ਪੁਸ਼ਟੀ ਕੀਤੀ ਹੈ ਕਿ 23 ਅਕਤੂਬਰ ਤੋਂ ਪੁਰਾਣੇ ਕੰਮ ਖੋਜ ਵੀਜ਼ੇ ਦੇ ਲਈ ਸਾਰੀਆਂ ਮੁਲਾਕਾਤਾਂ ਰੱਦ ਕਰ ਦਿੱਤੀਆਂ ਜਾਣਗੀਆਂ। VFS Global, BLS International ਅਤੇ TLS contact ਦੁਆਰਾ ਪ੍ਰਬੰਧਿਤ ਪੁਰਤਗਾਲੀ ਕੌਂਸਲਰ ਦਫ਼ਤਰ ਅਤੇ Visa ਅਰਜ਼ੀ ਕੇਂਦਰ ਹੁਣ ਪਿਛਲੀ ਸ਼੍ਰੇਣੀ ਦੇ ਅਧੀਨ ਅਰਜ਼ੀਆਂ ਨੂੰ ਸਵੀਕਾਰ ਨਹੀਂ ਕਰਨਗੇ। ਮੰਤਰਾਲੇ ਨੇ ਕਿਹਾ ਕਿ ਕੰਮ ਖੋਜ ਵੀਜ਼ੇ ਦੀ ਬਜਾਏ ਇੱਕ ਹੁਨਰਮੰਦ ਕੰਮ ਖੋਜ Visa ਹੋਵੇਗਾ। ਹਾਲਾਂਕਿ ਨਵਾਂ Visa ਸਿਰਫ ਉਦੋਂ ਹੀ ਉਪਲਬਧ ਹੋਵੇਗਾ ਜਦੋਂ ਹਾਲ ਹੀ ਦੇ ਵਿੱਚ ਪ੍ਰਵਾਨਿਤ ਵਿਦੇਸ਼ੀ ਕਾਨੂੰਨ ਦੇ ਤਹਿਤ ਨਿਯਮਾਂ ਨੂੰ ਅੰਤਿਮ ਰੂਪ ਦਿੱਤਾ ਜਾਵੇਗਾ। ਦੱਸ ਦਈਏ, ਇੱਕ ਰਿਪੋਰਟ ਦੇ ਅਨੁਸਾਰ ਨੀਤੀ ਅਪਡੇਟ ਕਾਨੂੰਨ ਨਵੰਬਰ 61, 2025 ਦੁਆਰਾ ਲਾਗੂ ਕੀਤਾ ਗਿਆ ਸੀ, ਜੋ ਕਿ 22 ਅਕਤੂਬਰ ਨੂੰ ਪੁਰਤਗਾਲ ਦੇ ਅਧਿਕਾਰਤ ਗਜ਼ਟ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਕਾਨੂੰਨ ਦਾ ਉਦੇਸ਼ ਪੇਸ਼ੇਵਰ ਯੋਗਤਾ ਜਾਂ ਫਿਰ ਵਿਸ਼ੇਸ਼ ਹੁਨਰਾਂ ਵਾਲੇ ਬਿਨੈਕਾਰਾਂ ਨੂੰ ਤਰਜੀਹ ਦੇ ਕੇ ਦੇਸ਼ ਦੀਆਂ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਦੇ ਨਾਲ Immigration ਪ੍ਰਕਿਰਿਆਵਾਂ ਨੂੰ ਇਕਸਾਰ ਕਰਨਾ ਹੈ। ਕੰਮ ਦੀ ਭਾਲ ਕਰਨ ਵਾਲੀਆਂ Visa ਸੇਵਾਵਾਂ ਇਸ ਵੇਲੇ ਸਾਰੇ ਕੌਂਸਲੇਟਾਂ ਤੇ ਭਾਈਵਾਲ ਕੇਂਦਰਾਂ ਉੱਤੇ ਮੁਅੱਤਲ ਨੇ। ਯੋਗਤਾ, ਜ਼ਰੂਰਤਾਂ ਅਤੇ ਅਰਜ਼ੀ ਦੀਆਂ ਸਮਾਂ ਸੀਮਾਵਾਂ ਬਾਰੇ ਹੋਰ ਵੇਰਵੇ ਸਰਕਾਰ ਵੱਲੋਂ ਲਾਗੂ ਕਰਨ ਵਾਲੇ ਦਿਸ਼ਾ ਨਿਰਦੇਸ਼ ਜਾਰੀ ਕਰਨ ਤੋਂ ਬਾਅਦ ਜਾਰੀ ਕੀਤੇ ਜਾਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।